ਦੋਸਤੋ, ਅੱਜ ਮੈਂ ਤੁਹਾਡੇ ਨਾਲ ਕੁਝ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਿਹਾ, ਜਿਹੜੀ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਕਿ ਅਸੀਂ ਆਪਣੀ ਵੀਡੀਓ ਵਿੱਚ ਤੁਹਾਨੂੰ ਕਈ ਵਾਰ ਜਿਹੜੇ ਨੁਸਖੇ ਦੱਸਦੇ ਆ, ਉਹ ਨੁਸਖੇ ਜਦੋਂ ਤੁਸੀਂ ਘਰ ਤਿਆਰ ਕਰਦੇ ਹੋ ਤੇ ਉਹ ਤੁਹਾਨੂੰ ਉਹਨਾਂ ਦਾ ਫਾਇਦਾ ਨਹੀਂ ਹੁੰਦਾ। ਫਾਇਦਾ ਨਾ ਹੋਣ ਦਾ ਕਾਰਨ ਕੀ ਆ? ਕਿ ਤੁਹਾਨੂੰ ਜੜੀ ਬੂਟੀਆਂ ਅਸਲੀ ਨਹੀਂ ਮਿਲੀਆਂ। ਜਦੋਂ ਤੁਸੀਂ ਬਾਜ਼ਾਰੋਂ ਜੜੀ ਬੂਟੀਆਂ ਉਹ ਲੈਣ ਜਾਂਦੇ ਹੋ ਤੇ ਉਹਨਾਂ ਦਾ ਪਹਿਲਾਂ ਹੀ ਸੱਤ ਕੱਢ ਕੇ ਤੇ ਤੁਹਾਨੂੰ ਫੋਕ ਪਦਾਰਥ ਜਿਹੜੇ ਆ ਉਹ ਤੁਹਾਡੇ ਅੱਗੇ ਰੱਖੇ ਜਾਂਦੇ ਆ, ਜਿਹੜੇ ਕਿ ਤੁਸੀਂ ਸਮਝਦੇ ਹੋ ਕਿ ਸਾਨੂੰ ਇਹ ਜੜੀ ਬੂਟੀਆਂ ਮਿਲ ਗਈਆਂ ਵਾ ਤੇ ਅਸੀਂ ਘਰ ਜਾ ਕੇ ਇਹਨੂੰ ਤਿਆਰ ਕਰਾਂਗੇ ਤੇ ਅਸੀਂ ਇਹਨੂੰ ਤਿਆਰ ਕਰਕੇ ਤੇ ਉਸੇ ਤਰੀਕੇ ਨਾਲ ਇਸਤੇਮਾਲ ਕਰਾਂਗੇ ਜਿਹੜੇ ਤਰੀਕੇ ਨਾਲ ਸਾਨੂੰ ਭਾਜੀ ਹੋਰਾਂ ਨੇ ਦੱਸਿਆ ਵਾ, ਤੇ ਅਸੀਂ ਇਹ ਦਵਾਈ ਨੂੰ ਇਸਤੇਮਾਲ ਕਰਕੇ ਤੇ ਆਪਣਾ ਰੋਗ ਜਿਹੜਾ ਦੂਰ ਕਰ ਸਕਦੇ ਹਾਂ। ਦੋਸਤੋ, ਉਹ ਰੋਗ ਦੂਰ ਕਿਉਂ ਨਹੀਂ ਹੁੰਦਾ? ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਕੁਝ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਿਹਾ, ਜਿਹੜੀ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਕਿ ਅਸੀਂ ਆਪਣੀ ਵੀਡੀਓ ਵਿੱਚ ਤੁਹਾਨੂੰ ਕਈ ਵਾਰ ਜਿਹੜੇ ਨੁਸਖੇ ਦੱਸਦੇ ਆ, ਉਹ ਨੁਸਖੇ ਜਦੋਂ ਤੁਸੀਂ ਘਰ ਤਿਆਰ ਕਰਦੇ ਹੋ ਤੇ ਉਹ ਤੁਹਾਨੂੰ ਉਹਨਾਂ ਦਾ ਫਾਇਦਾ ਨਹੀਂ ਹੁੰਦਾ। ਫਾਇਦਾ ਨਾ ਹੋਣ ਦਾ ਕਾਰਨ ਕੀ ਆ? ਕਿ ਤੁਹਾਨੂੰ ਜੜੀ ਬੂਟੀਆਂ ਅਸਲੀ ਨਹੀਂ ਮਿਲੀਆਂ। ਜਦੋਂ ਤੁਸੀਂ ਬਾਜ਼ਾਰੋਂ ਜੜੀ ਬੂਟੀਆਂ ਉਹ ਲੈਣ ਜਾਂਦੇ ਹੋ ਤੇ ਉਹਨਾਂ ਦਾ ਪਹਿਲਾਂ ਹੀ ਸੱਤ ਕੱਢ ਕੇ ਤੇ ਤੁਹਾਨੂੰ ਫੋਕ ਪਦਾਰਥ ਜਿਹੜੇ ਆ ਉਹ ਤੁਹਾਡੇ ਅੱਗੇ ਰੱਖੇ ਜਾਂਦੇ ਆ, ਜਿਹੜੇ ਕਿ ਤੁਸੀਂ ਸਮਝਦੇ ਹੋ ਕਿ ਸਾਨੂੰ ਇਹ ਜੜੀ ਬੂਟੀਆਂ ਮਿਲ ਗਈਆਂ ਵਾ ਤੇ ਅਸੀਂ ਘਰ ਜਾ ਕੇ ਇਹਨੂੰ ਤਿਆਰ ਕਰਾਂਗੇ ਤੇ ਅਸੀਂ ਇਹਨੂੰ ਤਿਆਰ ਕਰਕੇ ਤੇ ਉਸੇ ਤਰੀਕੇ ਨਾਲ ਇਸਤੇਮਾਲ ਕਰਾਂਗੇ ਜਿਹੜੇ ਤਰੀਕੇ ਨਾਲ ਸਾਨੂੰ ਭਾਜੀ ਹੋਰਾਂ ਨੇ ਦੱਸਿਆ ਵਾ, ਤੇ ਅਸੀਂ ਇਹ ਦਵਾਈ ਨੂੰ ਇਸਤੇਮਾਲ ਕਰਕੇ ਤੇ ਆਪਣਾ ਰੋਗ ਜਿਹੜਾ ਦੂਰ ਕਰ ਸਕਦੇ ਹਾਂ। ਦੋਸਤੋ, ਉਹ ਰੋਗ ਦੂਰ ਕਿਉਂ ਨਹੀਂ ਹੁੰਦਾ?